ਸਾਰਿਆਂ ਨੂੰ ਲੰਗਰ ਬਰਾਬਰ ਛਕਾਉਂਦੇ ਆਪਾਂ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕੋਈ ਆਪਣੇ ਤੇ ਤਸ਼ੱਦਦ ਢਾਹ ਰਿਹਾ, ਚਾਹੇ ਨਹੀਂ, ਸਾਰਿਆਂ ਖਾਤਰ ਇਹ ਲੰਗਰ ਹੈ ਜਿਹੜਾ ਸਾਂਝਾ। ਆਪਾਂ ਪੁਲਿਸ ਵਾਲਿਆਂ ਨੂੰ, ਫੌਜੀ ਵੀਰਾਂ ਨੂੰ ਵੀ ਛਕਾਉਂਦੇ ਹਾਂ, ਉਹਨਾਂ ਨੂੰ ਵੀ ਰਜਾ ਕੇ ਐਂ ਕਹਿੰਦੇ ਹਾਂ ਵੀ ਸਾਡੇ 'ਤੇ ਜਿਹੜਾ ਕੁਛ ਸੁੱਥ ਹੁੰਦਾ ਕਰ ਲਓ, ਕੋਈ ਗੱਲ ਨਹੀਂ, ਵੀ ਤੁਸੀਂ ਵੀ ਸਾਡੇ ਭਰਾ ਹੋ। ਵੀ ਲੰਗਰ ਕਣੀ ਅਸੀਂ ਉਹਨਾਂ ਨੂੰ ਵੀ ਨਹੀਂ ਐਂ ਕਹਿੰਦੇ ਵੀ ਨਾ ਛਕੋ, ਨਾ ਆਪਾਂ ਆਪਣੇ ਵਾਲਿਆਂ ਨੂੰ ਕਹਿੰਦੇ। ਲੰਗਰ ਬਾਬੇ ਨਾਨਕ ਦਾ ਕੇਰਾਂ ਵੀਹਾਂ ਦਾ ਚਲਾਇਆ ਹੋਇਆ ਅੱਜ ਸਿਰੇ ਤੱਕ ਪਹੁੰਚ ਰਿਹਾ, ਕੋਈ ਵੀ ਬੰਦਾ ਭੁੱਖੇ ਪੇਟ ਨਹੀਂ ਲੜਦਾ। ਜਿੱਦੇ ਦਾ ਬਾਈ ਜੀ ਅੰਦੋਲਨ ਚੱਲ ਰਿਹਾ ਹੈ, ਜਿੱਦੇ ਦੀ ਤੇਰਾਂ ਦੀ ਕਾਲ ਹੈ, ਉਹਦੇ ਦਾ ਸਾਡੇ ਨਗਰ ਵੱਲੋਂ ਲੰਗਰ ਲਾਇਆ ਗਿਆ, ਰੋਟੀ ਪ੍ਰਸ਼ਾਦੇ ਦਾ ਤੇ ਦੁੱਧ ਦਾ, ਤੇ ਸ਼ਾਮ ਨੂੰ ਦੁੱਧ ਦਾ ਚੱਲਦਾ ਤੇ ਦਿਨੇ ਚਾਹ ਦਾ ਚੱਲਦਾ।
ਸਿੱਖੀ ਦੇ ਵਿੱਚ ਇਹ ਅਸੂਲ ਹੈ, ਪਹਿਲੇ ਪੰਗਤ ਪਾਛੈ ਸੰਗਤ। ਪਹਿਲਾਂ ਪੰਗਤ ਦੇ ਵਿੱਚ ਬਹਿ ਕੇ, ਕੋਈ ਰਾਜਾ ਮਹਾਰਾਜਾ ਵੀ ਆਇਆ ਗੁਰੂ ਸਾਹਿਬ ਦੇ ਕੋਲ, ਉਹਨੇ ਪੰਗਤ ਦੇ ਵਿੱਚ ਬਹਿ ਕੇ ਪਹਿਲਾਂ ਪ੍ਰਸ਼ਾਦਾ ਛਕਿਆ, ਉਸ ਤੋਂ ਬਾਅਦ ਗੁਰੂ ਸਾਹਿਬ ਦੇ ਕੋਲ ਉਹਨੇ ਜਾ ਕੇ ਬਚਨ ਬਿਲਾਸ ਕੀਤੇ। ਤਾਂ ਦੇਖ ਸਕਦੇ ਹੋ ਉਹੀ ਕਨਸੈਪਟ ਆ ਜਿਹੜਾ ਗੁਰੂ ਸਾਹਿਬਾਨ ਦਾ। ਜਦੋਂ ਵੀ ਮੋਰਚੇ ਲੱਗਦੇ ਨੇ, ਜਦੋਂ ਵੀ ਅੰਦੋਲਨ ਲੱਗਦੇ ਨੇ, ਤਾਂ ਪਹਿਲਾਂ ਸਿੱਖ ਕੌਮ ਹੈ ਜਿਹੜੀ, ਪੰਜਾਬੀ ਨੇ ਜਿਹੜੇ, ਉਹ ਪ੍ਰਸ਼ਾਦਾ ਲੈ ਕੇ ਪਹੁੰਚ ਪਹੁੰਚ ਜਾਂਦੇ ਨੇ, ਕਿਉਂਕਿ ਜੀਣ ਦੇ ਲਈ ਬੰਦੇ ਲਈ ਪ੍ਰਸ਼ਾਦਾ ਬੜਾ ਜ਼ਰੂਰੀ ਆ। ਹੋਰ ਚੀਜ਼ਾਂ ਤੋਂ ਬਿਨਾਂ ਸਰ ਵੀ ਸਕਦਾ, ਪ੍ਰਸ਼ਾਦਾ ਪਾਣੀ ਤੋਂ ਬਿਨਾਂ ਬੰਦਾ ਜੀ ਨਹੀਂ ਸਕਦਾ। ਤਾਂ ਗੱਲਬਾਤ ਕਰਾਂਗੇ, ਨੌਜਵਾਨ ਇੱਥੇ ਰਾਤ ਨੂੰ ਖਨੌਰੀ ਬਾਰਡਰ ਤੇ ਪ੍ਰਸ਼ਾਦੇ ਦਾ ਜਿਹੜਾ ਲੰਗਰ ਲਾਈ ਖੜੇ ਨੇ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਾਈ ਇੱਥੇ ਆਏ ਹੋ, ਕਦੋਂ ਤੋਂ ਆ ਰਹੇ ਹੋ? ਅੰਦੋਲਨ ਜਦੋਂ ਦਾ ਲੱਗਿਆ ਉਦੋਂ ਦੇ ਹੀ ਹੋ? ਆਜੋ ਅੱਗੇ ਆਜੋ ਬਾਈ ਮਾੜਾ ਜਿਹਾ।
ਜਿੱਦੇ ਦਾ ਬਾਈ ਜੀ ਅੰਦੋਲਨ ਚੱਲ ਰਿਹਾ ਹੈ, ਜਿੱਦੇ ਦੀ ਤੇਰਾਂ ਦੀ ਕਾਲ ਹੈ, ਉਹਦੇ ਦਾ ਸਾਡੇ ਨਗਰ ਵੱਲੋਂ ਲੰਗਰ ਲਾਇਆ ਗਿਆ, ਰੋਟੀ ਪ੍ਰਸ਼ਾਦੇ ਦਾ ਤੇ ਦੁੱਧ ਦਾ, ਤੇ ਸ਼ਾਮ ਨੂੰ ਦੁੱਧ ਦਾ ਚੱਲਦਾ ਤੇ ਦਿਨੇ ਚਾਹ ਦਾ ਚੱਲਦਾ। ਬਾਬੇ ਨਾਨਕ ਦੇ ਵੀਹ ਰੁਪਈਆਂ ਦੇ ਵਿਆਜ ਨਾਲ ਇਹ ਲੰਗਰ ਚੱਲ ਰਿਹਾ ਹੈ। ਰੱਬ ਦੀ ਕਿਰਪਾ ਹੈ, ਉਰੇ ਕਿਸੇ ਚੀਜ਼ ਦੀ ਘਾਟ ਨਹੀਂ ਮਹਿਸੂਸ ਹੋ ਰਹੀ ਤੇ ਨਾ ਅਸੀਂ ਲੰਗਰ ਛਕਾਉਣ 'ਚ ਕੋਈ ਕੁਤਾਹੀ ਕਰ ਰਹੇ ਹਾਂ। ਆਪਦੀ ਜੀ ਜਾਨ ਲਾ ਕੇ ਇਸ ਕਿਸਾਨੀ ਅੰਦੋਲਨ ਦੇ ਵਿੱਚ ਹੁੱਬੇ ਹੋਏ ਹਾਂ।
ਤਾਂ ਹੋਰਾਂ ਨਾਲੋਂ ਕਿਤੇ ਨਾ ਕਿਤੇ ਆਪਣਾ ਫਰਕ ਹੀ ਆ ਹੈ। ਜਿਵੇਂ ਮੰਨ ਲਓ ਗੁਰੂ ਸਾਹਿਬਾਨ ਨੇ ਕਿਹਾ ਸੀ ਪਹਿਲਾਂ, ਅਕਬਰ ਵੀ ਆਇਆ ਗੁਰੂ ਸਾਹਿਬ ਨੂੰ ਮਿਲਣ, ਤਾਂ ਪਹਿਲਾਂ ਪੰਗਤ ਦੇ ਵਿੱਚ ਬਹਿ ਕੇ ਜਿੱਥੇ ਸਾਰੇ ਪ੍ਰਸ਼ਾਦੇ ਛਕਦੇ ਸੀ ਉੱਥੇ ਬਹਿ ਕੇ ਪ੍ਰਸ਼ਾਦਾ ਛਕਿਆ, ਉਸ ਤੋਂ ਬਾਅਦ ਜਿਵੇਂ ਮੰਨ ਲਓ ਗੁਰੂ ਸਾਹਿਬ ਨੂੰ ਮਿਲਿਆ। ਤਾਂ ਉਸ ਤਰੀਕੇ ਦੇ ਨਾਲ ਹੀ ਇੱਥੇ ਚੱਲ ਰਿਹਾ, ਸਾਰਿਆਂ ਨੂੰ ਪ੍ਰਸ਼ਾਦਾ ਜਿਹੜਾ ਛਕਾਇਆ ਜਾ ਰਿਹਾ, ਉਸ ਤੋਂ ਬਾਅਦ ਹੀ ਅੰਦੋਲਨ ਲੜਿਆ ਜਾਊਗਾ।
ਹਾਂ ਜੀ, ਫੌਜਾਂ ਕਦੇ ਵੀ ਪਹਿਲਾਂ ਲੰਗਰ ਨਹੀਂ ਸੀ ਹੁੰਦਾ, ਪਹਿਲਾਂ ਲੰਗਰ ਲੱਗਦੇ ਵੀ ਨਹੀਂ ਹੁੰਦੇ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਲੜਾਈਆਂ ਲੜਦੇ ਹੁੰਦੇ ਸੀ, ਜੰਗਾਂ ਦੇ ਵਿੱਚ ਛੋਲਿਆਂ ਦੀ ਮੁੱਠੀ ਨਾਲ ਹੀ ਟਾਈਮ ਗੁਜ਼ਾਰਨਾ ਪੈਂਦਾ ਸੀ। ਅੱਜ ਦੇ ਟਾਈਮ ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਲੰਗਰ ਬਾਬੇ ਨਾਨਕ ਦਾ ਕੇਰਾਂ ਵੀਹਾਂ ਦਾ ਚਲਾਇਆ ਹੋਇਆ ਅੱਜ ਸਿਰੇ ਤੱਕ ਪਹੁੰਚ ਰਿਹਾ, ਕੋਈ ਵੀ ਬੰਦਾ ਭੁੱਖੇ ਪੇਟ ਨਹੀਂ ਲੜਦਾ। ਆਪਾਂ ਪੁਲਿਸ ਵਾਲਿਆਂ ਨੂੰ, ਫੌਜੀ ਵੀਰਾਂ ਨੂੰ ਵੀ ਛਕਾਉਂਦੇ ਹਾਂ, ਉਹਨਾਂ ਨੂੰ ਵੀ ਰਜਾ ਕੇ ਐਂ ਕਹਿੰਦੇ ਹਾਂ ਵੀ ਸਾਡੇ 'ਤੇ ਜਿਹੜਾ ਕੁਛ ਸੁੱਥ ਹੁੰਦਾ ਕਰ ਲਓ, ਕੋਈ ਗੱਲ ਨਹੀਂ, ਵੀ ਤੁਸੀਂ ਵੀ ਸਾਡੇ ਭਰਾ ਹੋ। ਵੀ ਲੰਗਰ ਕਣੀ ਅਸੀਂ ਉਹਨਾਂ ਨੂੰ ਵੀ ਨਹੀਂ ਐਂ ਕਹਿੰਦੇ ਵੀ ਨਾ ਛਕੋ, ਨਾ ਆਪਾਂ ਆਪਣੇ ਵਾਲਿਆਂ ਨੂੰ ਕਹਿੰਦੇ। ਸਾਰਿਆਂ ਨੂੰ ਲੰਗਰ ਬਰਾਬਰ ਛਕਾਉਂਦੇ ਆਪਾਂ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕੋਈ ਆਪਣੇ ਤੇ ਤਸ਼ੱਦਦ ਢਾਹ ਰਿਹਾ, ਚਾਹੇ ਨਹੀਂ, ਸਾਰਿਆਂ ਖਾਤਰ ਇਹ ਲੰਗਰ ਹੈ ਜਿਹੜਾ ਸਾਂਝਾ ਹੈ।
ਸਾਰਿਆਂ ਨੂੰ ਪਹਿਲਾਂ ਕਹਿੰਦੇ ਵੀ ਆਓ ਪ੍ਰਸ਼ਾਦਾ ਛਕੋ, ਬਾਅਦ ਚ ਤੁਸੀਂ ਆਪਣੀ ਡਿਊਟੀ ਕਰੋ, ਅਸੀਂ ਆਪਣੀ ਡਿਊਟੀ ਕਰਾਂਗੇ।
ਹਾਂ ਜੀ, ਇਹੀ ਗੱਲ ਹੈ ਜੀ। ਆਪਾਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਤੁਸੀਂ ਆਪਦੀ ਡਿਊਟੀ ਕਰੋ ਤੇ ਅਸੀਂ ਆਪਦੀ ਕਰਾਂਗੇ। ਲੰਗਰ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਭਾਵਨਾ ਲੈ ਕੇ ਨਹੀਂ ਅਸੀਂ ਆਏ। ਬਾਬੇ ਨਾਨਕ ਦਾ ਲੰਗਰ ਹੈ ਇਹ, ਜਦੋਂ ਦਾ ਵੀ ਚੱਲ ਰਿਹਾ ਉਦੋਂ ਤੋਂ ਆਪਾਂ ਇਸ ਦੇ ਵਿੱਚ ਜੁਟੇ ਹੋਏ ਹਾਂ।
ਤਾਂ ਕਿਸਾਨੀ ਦਾ ਤਾਂ ਧਰਮ ਹੀ ਇਹ ਆ, ਜਿਵੇਂ ਮੰਨ ਲਓ ਆਪਾਂ ਖੇਤਾਂ ਦੇ ਵਿੱਚ ਆਪਣੀ ਫਸਲ ਬੀਜਦੇ ਆ, ਆਪਾਂ ਨੂੰ ਪਤਾ ਨਹੀਂ ਨਾ ਹੁੰਦਾ ਵੀ ਕਿਹਦੇ ਮੂੰਹ 'ਚ ਪੈਣੀ ਆ, ਕਿਹਦੇ ਮੂੰਹ 'ਚ ਨਹੀਂ ਪੈਣੀ ਹੈ ਨਾ। ਇਹ ਤਾਂ ਮੰਨ ਲਓ ਭਾਵੇਂ ਸਾਹਮਣੇ ਉਹ ਤੁਹਾਡੇ ਤੇ ਗੋਲੇ ਤੇ ਸੁੱਟ ਰਹੇ ਨੇ, ਭਾਵੇਂ ਕੁਛ ਕਰ ਰਹੇ ਨੇ, ਖਾ ਤਾਂ ਉਹ ਵੀ ਕਿਸਾਨ ਦਾ ਉਗਾਇਆ ਹੋਇਆ ਹੀ ਰਹੇ ਨੇ।
ਹਾਂ, ਉਹੀ ਗੱਲ ਹੈ ਜੀ, ਜੇ ਕਿਸਾਨ ਹੀ ਨਾ ਰਿਹਾ ਤਾਂ ਜ਼ਮੀਨਾਂ ਜਾਇਦਾਦਾਂ ਦਾ ਕੀ ਫਾਇਦਾ ਹੈ? ਓਨਾ ਚਿਰ ਜਿੰਨਾ ਚਿਰ ਕਿਸਾਨ ਨਹੀਂ, ਜ਼ਮੀਨਾਂ ਦੇ ਵਿੱਚ ਹੁੰਦਾ ਵੀ ਕੁਛ ਨਹੀਂ। ਇਹ ਕਾਰਪੋਰੇਟ ਘਰਾਣਿਆਂ ਦੇ ਹਿੱਤ ਦੇ ਵਿੱਚ ਭੁਗਤ ਰਹੀ ਸਰਕਾਰ ਆ, ਅੱਜ ਆਪਾਂ ਨੂੰ ਮਾਰਨ ਤੱਕ ਤੁਲ ਰਹੀ ਹੈ। ਜੇ ਕਿਸਾਨ ਹੀ ਨਾ ਰਿਹਾ, ਅੰਨਦਾਤਾ ਹੀ ਨਾ ਰਿਹਾ, ਤਾਂ ਕਾਰਪੋਰੇਟ ਘਰਾਣਿਆਂ ਨੂੰ ਆਪਾਂ ਇਹ ਜ਼ਮੀਨਾਂ ਨੇ ਜਿਹੜੀਆਂ ਸਰਕਾਰਾਂ ਇਹ ਸੌਂਪ ਦੇਣਗੀਆਂ। ਇੰਨਾ ਕਰਕੇ ਆਪਾਂ ਨੂੰ ਇਹ ਲੜਾਈਆਂ ਨੇ ਜਿਹੜੀਆਂ ਉਹ ਦਿਨ ਪਰ ਦਿਨ ਲੜਨ ਲੜੀਆਂ ਜਾ
ਫਰੇਮ ਦੇ ਵਿੱਚ ਮੈਂ ਕਹੂੰਗਾ ਇੱਕ ਵਾਰ ਵਤਨ ਜ਼ਰੂਰ ਦਿਖਾ ਦਿਓ। ਇਹ ਸਾਰੀ ਨੌਜਵਾਨੀ ਆ ਜਿਹੜੀ ਨੌਜਵਾਨੀ ਨੂੰ ਪੰਜਾਬ ਦੀ ਨੂੰ ਨੈਸ਼ਨਲ ਮੀਡੀਆ ਖਾਸ ਕਰਕੇ ਇਹ ਕਹਿ ਕੇ ਭੰਡ ਰਿਹਾ ਸੀ ਕਿ ਪੰਜਾਬ ਦੇ ਵਿੱਚ ਨਸ਼ੇ ਬਹੁਤ ਨੇ, ਪੰਜਾਬ ਦੇ ਵਿੱਚ ਤਾਂ ਹਰੇਕ ਨੌਜਵਾਨ ਨਸ਼ੇੜੀ ਆ। ਤਾਂ ਇਹ ਨੌਜਵਾਨੀ ਆ, ਜਿਹੜੇ ਨਸ਼ੇੜੀ ਹੁੰਦੇ ਨੇ ਉਹ ਇਸ ਤਰੀਕੇ ਨਾਲ ਨਹੀਂ ਖੜਦੇ। ਤਾਂ ਇੱਧਰ ਬਾਈ ਨਾਲ ਵੀ ਗੱਲਬਾਤ ਕਰਾਂਗੇ। ਤਾਂ ਬਾਈ ਜੀ ਆ ਜਾਓ, ਇੱਧਰ ਨੂੰ ਆ ਜਾਓ, ਗੱਲਬਾਤ ਹੀ ਕਰਨੀ ਆਪਾਂ ਨੇ, ਤਾਂ ਇਹ ਤੋਂ ਨਾ ਡਰਿਆ ਕਰੋ, ਇਹਦੇ ਵਿੱਚ ਜਾਨ ਨਹੀਂ ਹੈਗੀ, ਮੇਰੇ 'ਚ ਜਾਨ ਹੈ। ਤਾਂ ਮੰਨ ਲਓ ਕਿਵੇਂ ਲੱਗਦਾ ਇਹ ਨੌਜਵਾਨੀ ਹੈ ਜਿਹੜੀ ਤੁਸੀਂ ਹੋ ਇੱਥੇ ਬੈਠੇ ਸੇਵਾ ਕਰ ਰਹੇ ਹੋ, ਇੱਥੇ ਖੜੇ ਸੇਵਾ ਕਰ ਰਹੇ ਹੋ, ਇਸੇ ਨੌਜਵਾਨੀ ਨੂੰ ਕਦੇ ਨਸ਼ੇੜੀ ਕਹਿ ਕੇ ਭੰਡਿਆ ਜਾਂਦਾ ਸੀ ਨੈਸ਼ਨਲ ਮੀਡੀਆ ਵੱਲੋਂ, ਖਾਸ ਕਰਕੇ ਫਿਲਮਾਂ ਵੀ ਬਣਾਈਆਂ ਗਈਆਂ ਉੜਤੇ ਪੰਜਾਬ ਵਰਗੀਆਂ।
ਹਾਂਜੀ, ਇਹ ਤਾਂ ਦੇਖੋ ਮੀਡੀਆ ਦਾ ਆਪਣਾ ਜਿਹੜਾ ਗੋਦੀ ਮੀਡੀਆ, ਹੁਣ ਤਾਂ ਇਹੀ ਪ੍ਰਚਾਰ ਕਰਨਾ ਵੀ ਇਹ ਨਸ਼ੇੜੀ ਨੇ, ਪਰ ਜਿਹੜੀ ਜਵਾਨੀ ਹੈ ਇਹ ਉਹ ਨਸ਼ੇੜੀ ਨਹੀਂ ਹੈ। ਤੁਸੀਂ ਅੱਜ ਦੇਖ ਰਹੇ ਹੋ ਜਿਹੜੇ ਹਾਲਾਤ ਨੇ ਅੱਜ ਆਪਣੇ ਬਣੇ ਹੋਏ ਨੇ। ਹਾਂਜੀ
ਤਾਂ ਪੰਜਾਬ ਦੀ ਜਵਾਨੀ ਗੁਰੂ ਸਾਹਿਬਾਨ ਦੇ ਫਲਸਫੇ ਵਾਲੀ ਆ, ਠੀਕ ਆ, ਨਸ਼ਾ ਤਾਂ ਪੂਰੀ ਦੁਨੀਆ ਦਾ ਮੁੱਦਾ ਹੈ।
ਹਾਂਜੀ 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 ਇਹ ਸਾਰਾ ਬਾਬੇ ਦਾ ਨਾਨਕ ਦਾ ਲੰਗਰ ਚੱਲਿਆ ਹੈ ਆਪਣਾ, ਕੋਈ ਨਸ਼ੇੜੀ ਨਹੀਂ ਹੈ ਆਪਣਾ, ਗੋਦੀ ਮੀਡੀਆ ਭੰਡਿਆ ਜਾਂਦਾ ਸਾਰਾ ਕੁਝ ਜੀ ਉਰੇ।
ਤਾਂ ਦੇਖ ਸਕਦੇ ਹੋ ਇਸ ਫਰੇਮ ਦੇ ਵਿੱਚ ਸਾਰੇ ਨੌਜਵਾਨ ਨੇ। ਤਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ। ਤਾਂ ਬਾਈ ਸੇਵਾ ਕਰ ਰਹੇ ਹੋ ਤੁਸੀਂ ਇੱਥੇ ਖੜੇ, ਕਦੇ ਨਸ਼ੇੜੀ ਕਿਹਾ ਜਾਂਦਾ ਸੀ ਇਸ ਜਵਾਨੀ ਨੂੰ, ਉਹੀ ਜਵਾਨੀ ਡਟੀ ਖੜੀ ਹੈ। ਆ ਬਾਈ ਕਹਿ ਰਹੇ ਸੀ, ਕਹਿੰਦੇ ਫੌਜੀਆਂ ਨੂੰ ਵੀ ਅਸੀਂ ਤਾਂ ਕਹਿੰਦੇ ਆ ਜਿਹੜੇ ਅੱਗਿਓਂ ਸਾਡੇ ਤੇ ਗੋਲੇ ਸੁੱਟਦੇ ਨੇ ਵੀ ਆ ਜਾਓ ਭਾਈ ਪਹਿਲਾਂ ਪ੍ਰਸ਼ਾਦਾ ਛਕ ਲਓ, ਉਹ ਤੋਂ ਬਾਅਦ ਤੁਸੀਂ ਆਪਣੀ ਡਿਊਟੀ ਕਰ ਲਿਓ, ਅਸੀਂ ਆਪਣੀ ਕਰ ਲਾਂਗੇ।
ਹਾਂਜੀ, ਆਹੀ ਕਹਿ ਰਹੇ ਹਾਂ ਵੀ ਸਭ ਨੂੰ ਕਹਿ ਰਹੇ ਹਾਂ ਵੀ ਪ੍ਰਸ਼ਾਦਾ ਛਕੋ, ਤੁਸੀਂ ਆਪਣੀ ਡਿਊਟੀ ਕਰ ਲਿਓ, ਅਸੀਂ ਆਪਣੀ ਡਿਊਟੀ ਕਰ ਲਾਂਗੇ।
ਤਾਂ ਇਸੇ ਪਿੰਡ ਤੋਂ ਆਏ ਹੋ, ਇੱਥੋਂ ਹੀ ਆਏ ਹੋ?
ਨੌਜਵਾਨੀ ਨੂੰ ਨਸ਼ੇ
ਹਾਂ, ਨਜ਼ਦੀਕ ਹੀ ਹੈ ਜੀ, ਸਾਡਾ ਪੰਜਾਬ ਦਾ ਪਿੰਡ ਹੈ ਚੱਠਾ ਗੋਬਿੰਦ ਗੋਬਿੰਦਪੁਰਾ, ਜ਼ਿਲ੍ਹਾ ਸਾਨੂੰ ਸੰਗਰੂਰ ਲੱਗਦਾ ਹੈ, ਤਹਿਸੀਲ ਸਾਡੀ ਮੂਨਕ ਹੈ, ਬਲਾਕ ਸਾਡਾ ਲਹਿਰਾ ਹੈ। ਤੇਰਾਂ ਤਰੀਕ ਤੋਂ ਅਸੀਂ ਜੁਟੇ ਹੋਏ ਹਾਂ। ਜਦੋਂ ਪਹਿਲਾਂ ਦੋ ਹਜ਼ਾਰ ਵੀਹ ਚ ਆਏ ਤੇ ਪਹਿਲੇ ਦਿਨ ਤੋਂ ਅਸੀਂ ਇੱਥੇ ਜੁਟੇ ਹੋਏ ਤੇ ਲਾਸਟ ਦਿਨ ਤੱਕ ਨਾਲ ਹੀ ਅਸੀਂ ਦਿੱਲੀ ਗਏ ਤੇ।
ਵੀਹ ਸੌ ਵੀਹ ਦੇ ਅੰਦੋਲਨ ਨੇ ਤਾਂ ਕਾਫੀ ਕੁਝ ਸਿਖਾਤਾ ਸਾਰਾ ਕੁਝ। ਮੰਨ ਲਓ ਐਤਕੀ ਟਰਾਲੀਆਂ ਦੇ ਵਿੱਚ ਸਾਰੀਆਂ ਸਹੂਲਤਾਂ ਆ ਗਈਆਂ।
ਹਾਂ, ਸਾਰੀਆਂ ਸਹੂਲਤਾਂ ਜੀ, ਸਾਰੀਆਂ।
ਅੱਛਾ, ਇਹ ਦੁੱਧ ਚਲਾਇਆ ਹੋਇਆ।
ਅਸੀਂ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਕੰਟੇਨਰ ਲੈ ਕੇ ਗਏ ਤੇ ਖਨੌਰੀ ਤੋਂ ਲੈ ਕੇ, ਮੰਨ ਲਓ ਉਹਦੇ ਵਿੱਚ ਏਸੀ ਦੀ ਸਹੂਲਤ, ਫਰਿੱਜ ਦੀ ਸਹੂਲਤ, ਇਨਵਰਟਰ ਦੀ ਸਹੂਲਤ, ਹਰ ਇੱਕ ਤਰ੍ਹਾਂ ਦੀ ਸਹੂਲਤ ਮਿਲੀ ਤੀ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਤੋਂ ਵੀਹ 'ਚ ਸਾਡੇ ਕੰਟੇਨਰ ਲਏ ਹੋਏ ਨੇ, ਹਾਥੀ, ਸਾਰੇ ਸਾਧਨ ਨੇ ਸਾਡੇ ਲਵੇ, ਕੋਈ ਵੀ ਦਿੱਕਤ ਨਹੀਂ। ਜਾਂ ਦਿੱਲੀ ਜਾਣਾ ਹੈ, ਕੋਈ ਚੱਕਰ ਨਹੀਂ।
ਸਹੀ ਹੈ। ਮੰਨ ਲਓ ਦਿੱਲੀ ਦੇ ਵਿੱਚ ਜਿੱਥੇ ਦਿੱਲੀ ਜਾਣਾ ਹੈ, ਉੱਥੇ ਇਸ ਚੀਜ਼ ਦੀ ਕਿੱਲਤ ਹੁੰਦੀ ਆ, ਦੁੱਧ ਨਹੀਂ ਪੂਰਾ ਹੁੰਦਾ, ਤੇ ਇੱਥੇ ਦੁੱਧ ਮੈਂ ਕਹਿੰਦਾ ਐਕਸਟਰਾ ਪਿਆ ਆਪਣੇ ਕੋਲ, ਹੈਨਾ?
ਵਾਧੂ ਪਿਆ ਬਾਈ, ਵਾਧੂ ਪਿਆ ਵੀਰੇ। ਚਾਰ ਵਜੇ ਤੱਕ ਚਾਹ ਚੱਲਦੀ ਆ, ਉਦੋਂ ਬਾਅਦ ਦੁੱਧ ਚੱਲਦਾ।
ਅੱਛਾ, ਤਾਂ ਜੈਕਾਰਾ ਛੱਡ ਦਿਓ ਫਿਰ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, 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 ਜਿੰਦਾਬਾਦ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਨੌਜਵਾਨਾਂ ਨੂੰ ਗੋਦੀ ਮੀਡੀਆ ਖਾਸ ਕਰਕੇ ਕਹਿ ਰਿਹਾ ਸੀ ਕਿ ਇਹ ਪੰਜਾਬ ਦੇ ਨੌਜਵਾਨ ਤਾਂ ਨਸ਼ੇੜੀ ਨੇ, ਪੰਜਾਬ ਦੇ ਵਿੱਚ ਤਾਂ ਨਸ਼ਾ ਹੀ ਬਹੁਤ ਆ, ਨਸ਼ਾ ਗਲੋਬਲੀ ਆ, ਨਸ਼ਾ ਹਰੇਕ ਸਟੇਟ ਦੇ ਵਿੱਚ ਹੈ, ਹਰੇਕ ਦੇਸ਼ ਦੇ ਵਿੱਚ ਹੈ, ਇਕੱਲਾ ਪੰਜਾਬ ਵਿੱਚ ਨਸ਼ਾ ਨਹੀਂ ਹੈਗਾ। ਤਾਂ ਲੋੜ ਹੈ ਕਿਤੇ ਨਾ ਕਿਤੇ ਇਹ ਤਸਵੀਰਾਂ ਦਿਖਾਉਣ ਦੀ ਵੀ ਇਹ ਨੌਜਵਾਨ ਨੇ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਸਾਨਾਂ ਦੀ ਖਿਦਮਤ ਦੇ ਵਿੱਚ ਇੱਥੇ ਹਾਜ਼ਰ ਲੈਂਦੇ ਰਹਿੰਦੇ ਨੇ, ਪ੍ਰਸ਼ਾਦਾ ਪਾਣੀ ਵੀ ਲੈ ਕੇ ਆਉਂਦੇ ਨੇ, ਦੁੱਧ ਵੀ ਲੈ ਕੇ ਆਉਂਦੇ ਨੇ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro Punjab Tv, Khanauri.